ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਅੱਜ ਤੁਹਾਨੂੰ ਦਿਖਾ ਰਹੇ ਹਾਂ ਪਟਿਆਲਾ ਸਮਾਣਾ ਰੋਡ ਦੇ ਪਿੰਡ ਦੇ ਪੈਂਦਾ ਪਿੰਡ ਢੈਠਲ, ਜਿੱਥੇ ਕਿ ਪਿੰਡ ਢੈਠਲ ਦਾ ਪੁਲ ਬਣ ਰਿਹਾ ਸੀ। ਕਾਫੀ ਲੰਮੇ ਸਮੇਂ ਤੋਂ ਜੋ ਪੁਲ ਦਾ ਟਾਈਮ ਦਿੱਤਾ ਸੀ, ਉਹਦੇ ਬਾਵਜੂਦ ਵੀ ਪੁਲ ਹਾਲੇ ਬਣ ਕੇ ਤਿਆਰ ਨਹੀਂ ਹੋਇਆ। ਸੋ ਉਹ ਆਲੇ ਦੁਆਲੇ ਦੇ ਇਲਾਕੇ ਦੀਆਂ ਸੰਗਤਾਂ ਨੇ ਇਕੱਠੇ ਹੋ ਕੇ ਸੋ ਇੱਕ ਫੈਸਲਾ ਲਿਆ ਹੈ ਵੀ ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਰੋਡ ਜਾਮ ਕਰ ਦਿੱਤਾ ਉਹਨਾਂ ਨੇ। ਪ੍ਰਸ਼ਾਸਨ ਨੂੰ ਕਾਫੀ ਵਾਰੀ ਅਪੀਲ ਕੀਤੀ ਸੀ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ। ਸੋ ਉਸ ਦੇ ਬਾਵਜੂਦ ਫਿਰ ਇਲਾਕੇ ਦੀਆਂ ਸਾਰੇ ਲੋਕਾਂ ਨੇ ਮਿਲ ਕੇ ਸੋ ਇੱਕ ਇਕੱਠ ਕੀਤਾ ਹੈ, ਜਿਸ ਦੇ ਤਾਂ ਕਿ ਜੋ ਸਰਕਾਰ ਤੱਕ ਸੁਣਵਾਈ ਕੀਤੀ ਜਾਵੇ।
ਇਸ ਕਰਕੇ ਇੱਥੇ ਦੋ ਮੋਟਰਸਾਈਕਲ ਲਾ ਕੇ ਬੱਚਿਆਂ ਲਿਆ ਕੇ ਆ ਖੜੇ ਨੇ। ਗੱਡੀ ਬਿਨਾਂ ਐਂਬੂਲੈਂਸ ਤੋਂ ਕੋਈ ਗੱਡੀ ਲਗਾਉਣ ਦਾ ਕੋਈ ਵੀ ਲੋੜ ਨਹੀਂ। ਐਂਬੂਲੈਂਸ ਮਰੀਜ਼ ਨੂੰ ਅਸੀਂ ਨਹੀਂ ਰੋਕਾਂਗੇ। ਕੋਈ ਐਂਬੂਲੈਂਸ ਲੈ ਕੇ ਆਉਂਦਾ, ਮਰੀਜ਼ ਆਉਂਦਾ।
ਇਹ ਜਿਹੜਾ ਪੁਲ ਆ ਸੜਕਾਂ 'ਚ ਰੋਕੀ ਹੈ, ਇਹ ਸਾਨੂੰ ਕੋਈ ਚਾਅ ਨਹੀਂ ਹੈ। ਸਾਡਾ ਪਿਛਲੇ 5-6 ਮਹੀਨਿਆਂ ਤੋਂ ਜਿਹੜਾ ਪੁਲ ਹੈ ਉਹਦਾ ਨਿਰਮਾਣ ਚੱਲ ਰਿਹਾ ਸੀ। ਚਲੋ ਲੋਕਾਂ ਨੇ ਤੰਗੀ ਕੱਟੀ ਵੀ ਚਲੋ ਪੁਲ ਨਵਾਂ ਬਣ ਰਿਹਾ ਹੈ, ਪਰ ਅੱਜ ਪੁਲ ਬਣ ਕੇ ਤਿਆਰ ਹੋ ਚੁੱਕਿਆ, 1 ਮਹੀਨੇ ਦੇ ਕਰੀਬ ਹੋ ਗਿਆ ਪੁਲ ਬਣੇ ਹੋਏ ਨੂੰ, ਪਰ ਇਹਦੀਆਂ ਜਿਹੜੀਆਂ ਸੜਕਾਂ ਨੇ ਉਹ ਥੱਲੇ ਬਣਨੀਆਂ ਨੇ। ਪ੍ਰਸ਼ਾਸਨ ਸੁੱਤਾ ਪਿਆ, ਜੰਗਲਾਤ ਮਹਿਕਮਾ ਆਪਣੇ ਰੁੱਖ ਨਹੀਂ ਵੱਢਦਾ, ਤਾਂ ਜਿਹੜਾ ਪੁਲ ਦਾ ਨਿਰਮਾਣ ਹੈ ਉਹ ਬਿਲਕੁਲ ਰੁਕਿਆ ਪਿਆ ਹੈ। ਇਸ ਕਰਕੇ ਸਾਡੇ ਬੱਚੇ, ਸਾਡੇ ਮਰੀਜ਼ ਸਾਰੇ ਅਸੀਂ ਤੰਗ ਹੁੰਨੇ ਆ। ਅਸੀਂ ਅੱਜ ਮਜਬੂਰੀ ਵਸ 7 ਅਗਸਤ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ ਐਸਡੀਐਮ ਸਾਹਿਬ ਨੂੰ, ਪਰ ਸਾਡੀ ਕੋਈ ਸੁਣਵਾਈ ਨਾ ਹੋਣ ਕਰਕੇ ਅੱਜ ਸਾਡੀ ਮਜਬੂਰੀ ਬਣ ਗਈ ਰੋਡ ਨੂੰ ਜਾਮ ਕਰਨ ਦੀ। ਇਸ ਕਰਕੇ ਅਸੀਂ ਰੋਡ ਓਨੀ ਦੇਰ ਜਾਮ ਰੱਖਾਂਗੇ ਜਿੰਨੀ ਦੇਰ ਪ੍ਰਸ਼ਾਸਨ ਦਾ ਕੋਈ ਉੱਚ ਅਧਿਕਾਰੀ ਆਣ ਕੇ ਸਾਡੇ ਨਾਲ ਗੱਲਬਾਤ ਨਹੀਂ ਕਰਦਾ, ਸਾਨੂੰ ਇਹ ਦੱਸਦਾ ਨਹੀਂ ਵੀ ਇਹ ਸਾਡਾ ਪੁਲ ਕਿੰਨੇ ਦਿਨਾਂ ਦੇ ਵਿੱਚ ਇਹਦੇ ਉੱਤੋਂ ਦੀ ਆਵਾਜਾਈ ਬਹਾਲ ਹੋਏਗੀ। ਜਿੰਨਾ ਚਿਰ ਸਾਡੇ ਨਾਲ ਕੋਈ ਗੱਲ ਨਹੀਂ ਹੁੰਦੀ, ਸਾਨੂੰ ਕੋਈ ਲਿਖਤੀ ਰੂਪ 'ਚ ਵਿਸ਼ਵਾਸ ਨਹੀਂ ਦਵਾਉਂਦਾ, ਅਸੀਂ ਇਹ ਜਿਹੜੀ ਆਵਾਜਾਈ ਬਿਲਕੁਲ ਨਹੀਂ ਖੋਲਾਂਗੇ, ਚਾਹੇ ਸਾਨੂੰ ਇੱਥੇ 5 ਦਿਨ ਬੈਠਣਾ ਪਵੇ। ਇੱਥੇ ਆਓ ਕੇ ਜਾਓ। ਹਾਂਜੀ।